ਸਰ, ਮੈਂ ਗੁਰਬਚਨ ਸਿੰਘ, ਚਾਰ ਟ੍ਰੈਫਿਕ ਪੁਲਿਸ ਰਾਜਪੁਰਾ। ਇਹ ਕੀ ਹੈ ਜੀ, ਇੱਥੇ ਪੁਲ ਦਾ ਕੰਮ ਚੱਲ ਰਿਹਾ ਹੈ ਤੇ ਜਿਹੜਾ ਠੇਕੇਦਾਰ ਹੈ, ਕੰਟਰੈਕਟਰ ਹੈ, ਉਸਨੇ ਸਰ ਇੱਕ ਰੈਂਪ ਹੈ ਜਿਹੜਾ ਸਿੱਧਾ ਟੱਕਰ 'ਚ ਬਣਾ ਦਿੱਤਾ ਗਿਆ ਹੈ, ਜਦ ਕਿ ਉਹਨੂੰ ਰੈਂਪ ਹੈ ਜਿਹੜਾ ਸਲੋ ਸਲੋ ਕਰਕੇ ਬਣਾਉਣਾ ਚਾਹੀਦਾ ਸੀ। ਤੇ ਇਹਦੇ 'ਚ ਕੀ ਹੈ, ਜਦੋਂ ਟਰੱਕ ਥੱਲੇ ਉਤਰਦੇ ਨੇ ਜੀ, ਉਹਨਾਂ ਕੋਲ ਕੰਟਰੋਲ ਨਹੀਂ ਹੋ ਪਾਉਂਦਾ ਤੇ ਉਹ ਇੱਕ ਟਰੱਕ ਸੀਗਾ ਜੀ, ਟਰੈਕਟਰ ਲੋਡ ਸੀ ਉਹਦੇ ਵਿੱਚ, ਉਦੋਂ ਕੰਟਰੋਲ ਨਹੀਂ ਹੋਇਆ ਤਾਂ ਉਹ ਸਿੱਧੇ ਇੱਕ ਦੁਕਾਨ ਦੇ ਵਿੱਚ ਵੜ ਗਿਆ ਜੀ। ਦੁਕਾਨ ਦਾ ਵੀ ਕਾਫੀ ਨੁਕਸਾਨ ਹੈ, ਤਾਂ ਜਿਸ ਤੇ ਜੀ ਚਲੋ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਟ ਜਿਹੜੀ ਸਾਡੀ ਟ੍ਰੈਫਿਕ ਪੁਲਿਸ ਰਾਜਪੁਰਾ ਦੀ ਟੀਮ ਸਮੇਤ ਐਸਐਸਐਫ ਪੁਲਿਸ ਚੌਂਕੀ ਟੀਮ ਲੱਗ ਕੇ ਜੀ, ਤੇ ਅਸੀਂ ਲਗਾਤਾਰ ਜੀ ਸਵੇਰੇ 5:30 ਵਜੇ ਆ ਗਏ ਸੀ ਕਿ ਚਾਰ ਹੈਡਰਿਆਂ ਨਾਲ ਜੀ ਉਹ ਟਰੈਕਟਰ ਤੋਂ ਬਾਹਰ ਖਿਚਾਇਆ ਦੁਕਾਨ ਤੋਂ, ਫਿਰ ਇਹ ਟ੍ਰੈਫਿਕ ਨੂੰ ਚਲਾਈ ਹੈ ਜੀ।
ਇੱਥੇ ਇੱਕ ਦੁਖਾਵਾਂ ਹਾਦਸਾ ਹੋ ਗਿਆ ਹੈ ਤੇ ਇਹ ਜਿਹੜਾ ਕੱਟ ਹੈਗਾ, ਇਹਨੂੰ ਠੀਕ ਕਰਨ ਦੇ ਲਈ ਐਕਚੁਅਲੀ ਐਨਐਚਏਆਈ ਦੇ ਨਾਲ ਗੱਲ ਕਰ ਲਈ ਗਈ ਹੈ ਤੇ ਉਹਨਾਂ ਨੂੰ ਬੁਲਾ ਕੇ ਇਹਨੂੰ ਤੁਰੰਤ ਇਹਦੇ ਤੇ ਕਾਰਵਾਈ ਕੀਤੀ ਜਾਏਗੀ ਤੇ ਉਹਨਾਂ ਦੀ ਜਿਹੜੀ ਇੰਸਪੈਕਟਿੰਗ ਟੀਮ ਹੈ, ਉਹ ਆ ਰਹੀ ਹੈ ਹੁਣ, ਇੱਕ ਡੇਢ ਘੰਟੇ ਤੱਕ ਇੱਥੇ ਆ ਜਾਏਗੀ। ਉਸ ਤੋਂ ਬਾਅਦ ਇੱਥੇ ਰਿਲੀਜ਼ ਹੋ।
ਮਨਦੀਪ ਸਿੰਘ ਜੀ।
ਕੀ ਹਾਦਸਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਇਹ ਜੀ ਸਵੇਰੇ 5:08 ਤੇ ਉੱਪਰੋਂ ਓਵਰਬ੍ਰਿਜ ਤੋਂ ਗੱਡੀ ਆਈ, ਉਹ ਕਾਫੀ ਤੇਜ਼ ਸੀ, ਜਿਹਦੇ ਵਿੱਚ ਟ੍ਰੇਲਰ ਤੇ ਪੰਜ ਟਰੈਕਟਰ ਲੱਦੇ ਹੋਏ ਸੀ। ਉੱਪਰੋਂ ਹਾਦਸਾ, ਗੱਡੀ ਹੇਠਾਂ ਆਈ, ਹੇਠਾਂ ਆ ਕੇ ਸਾਡੀ ਦੁਕਾਨ ਦੇ ਅੰਦਰ ਵੜ ਗਈ ਜੀ ਗੱਡੀ।
ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਜੀ ਦੋ ਸ਼ਟਰ ਟੁੱਟੇ ਆ ਜੀ, ਗੱਬੇ ਵਾਲਾ ਸੈਂਟਰ ਬੀਮ ਟੁੱਟਿਆ ਜੀ, ਉੱਪਰ ਵਾਲਾ ਬੀਮ ਦਾ ਨੁਕਸਾਨ ਹੋਇਆ। ਅੱਛਾ, ਅੰਦਰ ਇੱਕ ਗੱਡੀ ਖੜੀ ਸੀ, ਉਹਦੇ ਸ਼ੀਸ਼ੇ ਟੁੱਟੇ।
ਡਰਾਈਵਰ ਔਰ ਕਲੀਨਰ ਜਿਹੜੇ ਸਾਥੀ ਸੀਗੇ, ਉਹ ਜ਼ਖਮੀ ਕੌਣ ਕੌਣ ਹੋਇਆ?
ਇੱਕ ਡਰਾਈਵਰ ਹੀ ਸੀ ਜਿਹੜਾ ਅਸੀਂ ਮਾਰਨਿੰਗ 5:30 ਵਜੇ ਕੱਢ ਲਿਆ ਸੀ ਜੀ, ਐਂਬੂਲੈਂਸ ਬੁਲਾਈ, ਉਹਨੂੰ ਹਸਪੀਟਲ ਭੇਜਤਾ।
ਕਿਵੇਂ, ਠੀਕ ਹੈ ਡਰਾਈਵਰ?
ਹਾਂਜੀ, ਡਰਾਈਵਰ ਠੀਕ ਹੈ ਜੀ।
ਦੱਸਿਆ ਕੁਛ ਕਿਵੇਂ ਹੋਇਆ ਜਿਹੜਾ?
ਉਹਨੇ ਜੀ, ਜਿਹਨੂੰ ਮੈਂ ਬਾਅਦ ਚ ਪੁੱਛਿਆ ਜੀ, ਉਹਨੇ ਮੈਨੂੰ ਦੱਸਿਆ ਮੈਨੂੰ ਨੀਂਦ ਆ ਗਈ ਸੀ। ਹਾਂਜੀ। ਹਾਂਜੀ।